ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਬਹਿ ਹਾਹੇ ਨੂੰ ਸਿਹਾਰੀ, ਬਹਿ ਨਹੀਂ ਕਹਿਣਾ। ਜਿਤ ਪੋਲਾ, ਇਹਨੂੰ ਜਿੱਤ ਨਹੀਂ ਕਹਿਣਾ। ਸਮਾਲੇ ਭਾਰਾ, ਸਮਾਲੇ ਨਹੀਂ ਕਹਿਣਾ, ਸਮਾਲੇ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣ ਹਾਰੇ। ਵਾਜੇ ਨਹੀਂ ਕਹਿਣਾ, ਵਾਜੇ ਕਸ ਕੇ। ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਣ ਹਾਰੇ। ਕਹੀਅਨ, ਕਹੀਅਨ ਨਹੀਂ ਕਹਿਣਾ, ਕਹੀ, ਹਾਹਾ ਕਹੀਅਨ। ਗਾਵਹਿ ਤੋਹਨੋ ਪਾਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਹਿ ਹਾਹੇ ਨੂੰ ਸਿਹਾਰੀ। ਇਸ ਪੌੜੀ ਵਿੱਚ ਇਸ ਸ਼ਬਦ ਦੀ ਵਰਤੋਂ ਬਹੁਤ ਹੋਣੀ ਹੈ। ਗਾਵੈ ਨਹੀਂ ਕਹਿਣਾ, ਭੁਲੇਖਾ ਹੈ ਕਿ ਬਹੁਵਚਨ ਬਣਾਉਣ ਵਾਸਤੇ ਇਹਨੂੰ ਬਿੰਦੀ ਲਾਉਣੀ ਪੈਣੀ ਹੈ। ਬਿੰਦੀ ਲਾਉਣ ਵੇਲੇ ਅਸੀਂ ਫਿਰ ਹਾਹੇ ਦੀ ਸਿਹਾਰੀ ਉਹ ਕੱਟ ਹੀ ਦਿੰਦੇ ਹਾਂ, ਗਾਵੈ ਕਹਿ ਦਿੱਤਾ ਜਾਂਦਾ ਹੈ। ਗਾਵੈ ਵਾਵੇ ਤੇ ਦੁਲਾਵਾਂ ਇੱਕ ਵਚਨ ਹੁੰਦਾ ਜਿਹੜਾ ਪਿੱਛੇ ਅਸੀਂ ਪੜ੍ਹ ਕੇ ਆਏ ਹਾਂ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ, ਗਾਵੈ ਕੋ ਗੁਣ। ਉਹ ਉਹ ਸਾਰੀ ਪੌੜੀ ਵਿੱਚ ਗਾਵੈ ਇੱਕ ਵਚਨ, ਇੱਥੇ ਹਾਹੇ ਨੂੰ ਸਿਹਾਰੀ ਗਾਵੈ ਬਹੁ ਵਚਨ। ਇਸ ਲਈ ਵਾਵੇ ਤੇ ਦੁਲਾਵਾਂ ਲਾ ਕੇ ਬਿੰਦੀ ਨਹੀਂ ਲਾਉਣੀ, ਗਾਵੈ ਇਉਂ ਨਹੀਂ ਕਹਿਣਾ ਗਾਵਹਿ। ਇਹ ਬਹੁ ਵਚਨ ਬਣਾਇਆ ਹੋਇਆ ਸਤਿਗੁਰੂ ਸਾਹਿਬ ਜੀ ਨੇ। ਬਿੰਦੀ ਲਾ ਕੇ ਹਾਹੇ ਦੀ ਸਿਹਾਰੀ ਕੱਟ ਕੇ ਬਹੁ ਵਚਨ ਬਣਾਉਣ ਦੀ ਲੋੜ ਨਹੀਂ ਹੈ। ਤੋਹਨੋ, ਤੋਹਨੋ ਨਹੀਂ ਕਹਿਣਾ, ਗਾਵੇ ਤੋਹਨੋ, ਤੋਹ, ਹਾਹਾ ਤੋਹਨੋ। ਹਾਹਾ ਇੱਕ ਅਜਿਹਾ ਅੱਖਰ ਹੈ ਜਿਸ ਦਾ ਗੁਰਬਾਣੀ ਵਿੱਚ ਪਾਠ ਕਰਨ ਸਮੇਂ ਅਕਸਰ ਅਸੀਂ ਉਚਾਰਨ ਜਿਹੜਾ ਉਹ ਮਲ ਕੇ ਜੇ ਕਰਦੇ ਹਾਂ। ਗਾਵੈ ਤੋਹਨੋ, ਇਹ ਇਹ ਮਲਿਆ ਗਿਆ ਹਾਹਾ। ਗਾਵਹਿ ਤੋਹਨੋ ਪੂਰਾ। ਪਾਉਣ, ਊੜੇ ਨੂੰ ਔਂਕੜ ਪਾਉਣ, ਇਹਨੂੰ ਪਾਉਣ ਕਨੌੜੇ ਵਾਲਾ ਨਹੀਂ ਕਹਿਣਾ, ਪਾਉਣ।
ਗਾਵਹਿ ਚਿਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਚਿੱਤ ਚੱਚੇ ਤੇ ਅਧਕ ਲਾਉਣੀ ਹੈ, ਗੁਪਤ ਪੱਪਾ ਪੂਰਾ ਬੋਲਣਾ, ਮਲਣਾ ਜਾਂ ਗੁਪਤ, ਗੁਪਤ ਨਹੀਂ ਕਹਿਣਾ, ਗੁਪਤ, ਗੁਪ ਗੁਪਤ। ਜਾਣ ਹੈ ਹਾਹੇ ਨੂੰ ਸਿਹਾਰੀ, ਜਾਣਾ ਨਹੀਂ ਕਹਿਣਾ। ਵਿਚਾਰੇ ਵਾਵੇ ਨੂੰ ਬਿਹਾਰੀ, ਵਿਚਾਰੇ ਨਹੀਂ ਕਹਿਣਾ, ਵਿਚਾਰੇ। ਗਾਵਹਿ ਈਸਰ ਬਰਮਾ ਦੇਵੀ, ਸੋਹਨ ਸਦਾ ਸਵਾਰੇ। ਸੋਹਨ ਹਾ ਹਾ ਸੋਹਨ, ਸੋਹਨ ਨਹੀਂ ਕਹਿਣਾ, ਸੋਹਨ ਸੋਹਨ। ਗਾਵਹਿ ਇੰਦ ਇੰਦਾਸਣ ਬੈਠੇ, ਦੇਵਤਿਆਂ ਦਰ ਨਾਲੇ। ਇੰਦਾਸਣ ਦੇਵਤਿਆਂ ਆੜੇ ਨੂੰ ਕੰਨਾ ਬਿੰਦੀ ਸਾਹਿਤ। ਗਾਵਹਿ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ। ਸਿੱਧ ਸਮਾਧੀ ਕੱਸ ਕੇ। ਇੱਕ ਜਿਹੜਾ ਗਾਵਨ ਸ਼ਬਦ ਆ, ਗਾਵਨ, ਇਹ ਗੱਗੇ ਨੂੰ ਕੰਨਾ ਵਾਵਾ ਗਾਵ, ਇਥੋਂ ਤੱਕ ਇਹਦਾ ਨੱਕ ਵਿੱਚ ਉਚਾਰਨ ਨਹੀਂ ਕਰਨਾ। ਅਸੀਂ ਬਿੰਦੀਆਂ ਲਾਉਣ ਲੱਗ ਪੈਂਦੇ ਹਾਂ, ਫਿਰ ਗੱਗੇ ਤੋਂ ਸ਼ੁਰੂ ਹੋ ਜਾਂਦੀਆਂ ਗਾਵਨ, ਗਾਵਨ ਨਹੀਂ ਕਹਿਣਾ, ਗਾਵ ਗਾਵਨ। ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਜਤੀ ਸਤੀ ਪੋਲਾ ਕਹਿਣਾ, ਸੰਤੋਖੀ ਇਹ ਸੱਸੇ ਤੇ ਟਿੱਪੀ ਹੈ, ਇਹਨੂੰ ਢਿੱਲਾ ਜਿਹਾ ਨਹੀਂ ਕਹਿਣਾ, ਫਿਰ ਸੰਤੋਖੀ ਬਣ ਜਾਂਦਾ। ਸਨ ਸੰਤੋਖੀ ਨਹੀਂ, ਸੰਤੋਖੀ। ਗਾਵਨ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਪੰਡਿਤ ਡੱਡੇ ਨੂੰ ਸਿਹਾਰੀ ਪੜਨੀ ਹੈ, ਪੰਡਿਤ ਨਹੀਂ ਕਹਿਣਾ। ਰਖੀਸਰ ਇਕੱਠਾ ਪੜਨਾ ਹੈ, ਰਖੀਸਰ, ਰਖੀਸਰ ਨਹੀਂ ਕਹਿਣਾ। ਜੁਗ ਜੁਗ ਵੇਦਾਂ ਨਾਲੇ। ਗਾਵਹਿ ਮੋਹਣੀਆਂ ਮਨ ਮੋਹਨ, ਸੁਰਗਾ ਮਛ ਪਿਆਲੇ। ਮੋਹਣੀਆਂ ਮੋਹਨ ਹਾਹੇ, ਮੋਹਣੀਆਂ ਗਾਵੇ ਮੋਹਣੀਆਂ ਮਨ ਮੋਹਨ, ਇਉਂ ਨਹੀਂ ਕਹਿਣਾ, ਮੋਹਣੀਆਂ ਮੋਹਨ, ਮੋਹਣੀਆਂ ਮੋਹਨ। ਸੁਰਗਾ ਮੱਛ ਮੰਮੇ ਤੇ ਅਦਕ ਪਿਆਲੇ, ਪੱਪਾ ਈੜੀ ਨੂੰ ਸਿਹਾਰੀ ਪਏ ਆਲੇ ਪਿਆਲੇ, ਇਹਨੂੰ ਪਿਆਲੇ ਨਹੀਂ ਕਹਿਣਾ, ਸੁਰਗਾ ਮੱਛ ਪਿਆਲੇ, ਪਿਆਲੇ।
ਗਾਵਨ ਰਤਨ ਉਪਾਏ ਤੇਰੇ, ਅਠ ਸਠ ਤੀਰਥ ਨਾਲੇ। ਰਤਨ ਉਪਾਏ, ਊੜੇ ਨੂੰ ਔਂਕੜ, ਅਪਾਏ ਨਹੀਂ ਕਹਿਣਾ। ਅੱਠ ਸੱਠ, ਇਹਨੂੰ ਅੱਠ ਸੱਠ ਨਹੀਂ ਕਹਿਣਾ, ਅੱਠ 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 ਅੱਠ, ਅੱਠ ਸੱਠ। ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ। ਜੋਧ ਜੱਜਾ ਪੜ੍ਹਨਾ ਹੈ ਜੀ, ਯੋਧ ਨਹੀਂ ਕਹਿਣਾ। ਗਾਵਹਿ ਖੰਡ ਮੰਡਲ ਵਰ ਭੰਡਾ, ਕਰ ਕਰ ਰਖੇ ਧਾਰੇ। ਰੱਖੇ ਰਾਰੇ ਅਦਕ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਰਤੇ ਤੇਰੇ ਵੱਖ ਵੱਖ, ਰਾਰੇ ਤੇ ਅਦਕ ਵੀ ਲਾਉਣੀ ਹੈ। ਰਤੇ ਭਗਤ ਗੱਗਾ ਮਲਣਾ ਜਾਂ ਨਹੀਂ ਭਗਤ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਚਿੱਤ ਚੱਚੇ ਤੇ ਅਦਕ ਲਾਉਣੀ ਹੈ। ਗਾਵਨ ਆਵਨ, ਇਹਨਾਂ ਨੂੰ ਬਿੰਦੀਆਂ ਨਹੀਂ ਲਾਉਣੀਆਂ। ਗਾਵਨ ਆਵਨ, ਗਾਵਨ ਆਵਨ, ਨਾਨਕ ਕਿਆ, ਇਹ ਵੱਖ ਵੱਖ। ਨਾਨਕ ਕਿਆ ਨਹੀਂ ਕਰਨਾ। ਨਾਨਕ ਕਿਆ ਵਿਚਾਰੇ, ਵਾਵੇ ਨੂੰ ਬਿਹਾਰੀ, ਵਿਚਾਰੇ ਨਹੀਂ ਕਹਿਣਾ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਸਾਹਿਬ ਹਾਹੇ ਨੂੰ ਸਿਹਾਰੀ, ਸੱਸੇ ਦਾ ਕੰਨਾ, ਇਹਨੂੰ ਸਾਹਿਬ ਜਾਂ ਸਾਹਿਬ ਨਹੀਂ ਕਹਿਣਾ। ਹੈ ਭੀ ਹੋਸੀ ਜਾਏ ਨ ਜਾਸੀ, ਰਚਨਾ ਜਿਨ ਰਚਾਈ। ਹੋਸੀ ਜਾਸੀ ਇਹ ਕੱਸ ਕੇ ਪੜ੍ਹਨੇ ਹਨ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਭਾਤੀ ਜਿਨਸੀ ਉਪਾਈ, ਊੜੇ ਨੂੰ ਔਂਕੜ, ਅਪਾਈ ਨਹੀਂ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਆਪਣਾ ਆੜੇ ਨੂੰ ਕੰਨਾ, ਆਪਣਾ ਨਹੀਂ ਕਹਿਣਾ। ਵਡਿਆਈ ਵਾਵੇ ਨੂੰ ਜ਼ੋਰ ਦੇ ਕੇ ਤਾਂ ਕਿ ਡੱਡਾ ਪੂਰਾ ਬੋਲੇ, ਵਡਿਆਈ, ਇਹਨੂੰ ਵਡਿਆਈ ਨਹੀਂ ਕਹਿਣਾ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਣਾ ਜਾਈ। ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਸਾਹਾਂ ਨਹੀਂ ਕਹਿਣਾ, ਸ਼ਾਹਾਂ। ਪਾਤ ਸਾਹਿਬ, ਪੱਪੇ ਨੂੰ ਕੰਨਾ ਪਾਤ, ਸ਼ਾਹਾਂ ਪਤ ਸਾਹਿਬ ਨਹੀਂ ਕਹਿਣਾ, ਪਾਤ ਸਾਹਿਬ। ਨਾਨਕ ਰਹਿਣ, ਰਹਿਣ ਨਹੀਂ ਕਹਿਣਾ, ਰਹਿਣ।
ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰਹਿ ਬਿਭੂਤ। ਮੁੰਦਾ, ਮੁੰਦਾ ਨਹੀਂ ਕਹਿਣਾ, ਭਾਵ ਮੁੰਦਰਾਂ। ਸੰਤੋਖ ਸੱਸੇ ਤੇ ਟਿੱਪੀ, ਸਨ ਨਹੀਂ ਕਹਿਣਾ, ਸੰਤੋਖ ਇਉਂ ਨਹੀਂ ਕਹਿਣਾ। ਸੰਤੋਖ ਪਤ ਝੋਲੀ, ਪਤ ਪੋਲਾ, ਵਿਭੂਤ ਬੱਬੇ ਨੂੰ ਸਿਹਾਰੀ ਪੜ੍ਹਨੀ ਹੈ, ਬਭੂਤ ਨਹੀਂ ਕਹਿਣਾ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਕਾਇਆ ਆੜੇ ਨੂੰ ਬਿੰਦੀ, ਜੁਗਤ ਗੱਗਾ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਜਗ ਜੀਤ ਇਹ ਵੱਖ-ਵੱਖ ਪੜ੍ਹਨਾ ਹੈ। ਜਗ ਤੋਂ ਭਾਵ ਜਗਤ ਸੰਸਾਰ, ਜੀਤ ਤੋਂ ਭਾਵ ਹੈ ਜਿੱਤਣਾ। ਇਹਨੂੰ ਇਕੱਠਾ ਨਹੀਂ ਕਰਨਾ, ਜਗਜੀਤ ਨਹੀਂ ਕਹਿਣਾ। ਜਿਵੇਂ ਕਿਸੇ ਬੰਦੇ ਦਾ ਨਾਮ ਹੁੰਦਾ ਨਾ, ਇਉਂ ਨਹੀਂ ਪੜ੍ਹਨਾ ਜਗਜੀਤ, ਜਗ ਜੀਤ। ਆਦੇਸ ਤਿਸੈ ਆਦੇਸ, ਆਦੇਸ ਆੜੇ ਦਾ ਕੰਨਾ ਪੂਰਾ ਉਚਾਰਨ ਕਰਨਾ ਹੈ ਜੀ। ਆਦੇਸ, ਆਦੇਸ ਨਹੀਂ ਕਹਿਣਾ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਅਨਾਹਤ, ਇਹਨੂੰ ਅਨਾਹਤ ਨਹੀਂ ਕਹਿਣਾ, ਅਨਾਹਤ, ਅਨਾਹਤ ਇਕੱਠਾ। ਭੁਗਤ ਗਿਆਨ ਦਇਆ ਭੰਡਾਰਣ, ਘਟ ਘਟ ਵਾਜਹਿ ਨਾਦ। ਭੁਗਤ ਗੱਗਾ ਭੁਗਤ, ਮਲਣਾ ਜਾਂ ਨਹੀਂ ਭੁਗਤ, ਇਉਂ ਨਹੀਂ ਕਹਿਣਾ ਭੁਗਤ। ਭੁਗਤ ਦਇਆ ਈੜੀ ਨੂੰ ਸਿਹਾਰੀ, ਭੰਡਾਰਨ ਭੱਬੇ ਤੇ ਟਿੱਪੀ, ਘਟ ਘਟ ਵਾਜਹਿ ਨਾਦ, ਘਟ ਘਟ, ਘਟ ਘਟ ਪੋਲਾ ਕਹਿਣਾ ਜਿਹਨੂੰ ਘੱਟ ਨਹੀਂ ਕਹਿਣਾ, ਘਟ ਘਟ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਰਿੱਧ ਸਿੱਧ। ਸੰਜੋਗ ਵਿਜੋਗ ਦੋਏ ਕਾਰ ਚਲਾਵਹਿ, ਲੇਖੇ ਆਵਹਿ ਭਾਗ। ਦੋਏ, ਦੋਏ ਨਹੀਂ ਕਹਿਣਾ, ਦੋਏ। ਚਲਾਵਹਿ, ਇਹਨੂੰ ਚਲਾਵੈ ਆਵੈ ਨਹੀਂ ਕਹਿਣਾ, ਚਲਾਵਹਿ ਆਵਹਿ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ।
ਏਕਾ, ਇਹਨੂੰ ਏਕਾ ਨਹੀਂ ਕਹਿਣਾ, ਕੱਸ ਕੇ। ਵਿਆਈ ਪ੍ਰਸੂਤਾ ਹੋਈ ਭਾਵ ਪਸਾਰਾ ਹੋਇਆ, ਇਹਨੂੰ ਵਿਆਹੀ ਨਹੀਂ ਕਹਿਣਾ। ਤਿੰਨ ਚੇਲੇ, ਤਿੰਨ ਨਹੀਂ ਕਹਿਣਾ, ਤਿੰਨ ਚੇਲੇ। ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਬਾਣ। ਸੰਸਾਰੀ ਭੰਡਾਰੀ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ।
ਜਿਵ ਤਿਵ ਵਾਵਾ ਮਲਣਾ ਜਿਹਾ ਨਹੀਂ, ਪੂਰਾ ਪੜ੍ਹਨਾ ਹੈ। ਫੁਰਮਾਨ, ਫੱਫੇ ਨੂੰ ਔਂਕੜ ਲਾਉਣੀ ਹੈ। ਫੁਰਮਾਨ, ਫਰਮਾਨ ਨਹੀਂ ਕਹਿਣਾ ਇਹਨੂੰ, ਫੁਰਮਾਨ।
ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਏਹ ਵਿਡਾਣ।
ਉਹ ਹਾਹੇ ਔਂਕੜ, ਓਹੋ ਨਹੀਂ ਕਹਿਣਾ। ਬਹੁਤਾ ਹਾਹਾ ਬਹੁ, ਬਹੁਤਾ ਬਹੁਤਾ ਨਹੀਂ ਕਹਿਣਾ, ਆੜਾ ਨਾ ਬਣੇ। ਵਿਡਾਣ ਵਾਵੇ ਨੂੰ ਸਿਹਾਰੀ।
ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਅਨੀਲ ਅਨਾਹਤ।
ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ।
ਭੰਡਾਰ ਏਕਾ ਵਾਰ, ਏਕਾ ਨਹੀਂ ਕਹਿਣਾ, ਏਕਾ।
ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਇਕ ਦੂ ਜੀਭਉ ਲੱਖ ਹੋਹਿ, ਲੱਖ ਹੋਵਹਿ ਲੱਖ ਵੀਸ।
ਜੀਭਉ ਭੱਬਾ, ਇਹਨੂੰ ਜੀ ਭਉ ਨਹੀਂ ਕਹਿਣਾ, ਜੀ ਭਉ। ਭੱਬਾ ਧੱਦਾ ਘੱਗਾ ਝੱਜਾ, ਇਹ ਸ਼ਬਦ ਜਦੋਂ ਕਿਸੇ ਅੱਖਰ ਦੇ ਪਿੱਛੇ ਆਉਂਦੇ ਆ ਤਾਂ ਫਿਰ ਥੋੜ੍ਹੇ ਸਾਇਲੈਂਸ ਹੋ ਜਾਂਦੇ, ਚੁੱਪ ਹੋ ਜਾਂਦੇ ਆ। ਮੁੱਢ ਵਿੱਚ ਆਉਣ ਤਾਂ ਪੂਰੇ ਬੋਲਦੇ ਹਨ। ਇੱਕ ਦੋ ਜੀਭਉ ਲੱਖ ਹੋਹਿ, ਹੋਹੇ ਨਹੀਂ ਕਹਿਣਾ, ਲੱਖ ਹੋਵਹਿ ਲੱਖ ਵੀਸ ਹੋਵਹਿ।
ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼।
ਲੱਖ ਲੱਖ ਅਧਕ ਲਾ ਕੇ ਆਖੀਐ ਹੈ, ਆਖੀਐ ਨਹੀਂ ਕਹਿਣਾ।
ਇਹ ਬਹੁਵਚਨ ਬਣਿਆ ਹੋਇਆ ਪਹਿਲਾਂ ਹੀ। ਜਗਦੀਸ਼, ਇਹਨੂੰ ਢਿੱਲਾ ਜਿਹਾ ਨਹੀਂ ਕਹਿਣਾ ਜਗਦੀਸ਼, ਜਿਵੇਂ ਕਿਸੇ ਵਿਅਕਤੀ ਦਾ ਨਾਮ ਹੁੰਦਾ, ਜਗਦੀਸ਼ ਨਹੀਂ ਕਹਿਣਾ, ਜਗਦੀਸ਼।
ਏਤ ਰਾਹ ਪਤ ਪਵੜੀਆਂ ਚੜੀਐ ਹੋਏ ਏਕੀਸ।
ਰਾਹ, ਰਾਹੇ ਨਹੀਂ ਕਹਿਣਾ, ਪਵੜੀਆਂ ਚੜੀਐ ਭਾਰਾ ਇੱਕੀਸ, ਈੜੀ ਨੂੰ ਸਿਹਾਰੀ। ਇਹ ਉਚਾਰਨ ਅਕਸਰ ਸਾਡੇ ਕੋਲੋਂ ਅਸ਼ੁੱਧ ਰਹਿ ਜਾਂਦਾ। ਚੜੀਐ ਹੋਏ ਅਕੀਸ, ਅਕੀਸ ਨਹੀਂ ਕਹਿਣਾ, ਇੱਕੀਸ, ਇਹ ਈੜੀ ਨੂੰ ਸਿਹਾਰੀ, ਇੱਕੀਸ। ਇਹ ਦੋ ਸ਼ਬਦ ਜੁੜੇ ਹੋਏ ਨੇ, ਇੱਕ ਜਮਾ ਈਸ, ਈਸ਼ਵਰ ਨਾਲ ਇੱਕ ਮਿੱਕ।
ਸੁਣ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ।
ਸੁਣ ਗੱਲਾਂ, ਗਲਾ ਜਾਂ ਗੱਲਾ ਨਹੀਂ ਕਹਿਣਾ, ਗੱਲਾਂ, ਗੱਗੇ ਅਦਕ ਵੀ ਲਾਉਣੀ ਹੈ, ਲੱਲੇ ਨੂੰ ਬਿੰਦੀ ਵੀ ਲਾਉਣੀ ਹੈ। ਆਕਾਸ਼, ਆੜੇ ਨੂੰ ਕੰਨਾ, ਕੀਟਾਂ ਆਈ ਰੀਸ।
ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ।
ਨਦਰੀ ਪਾਈਐ, ਆੜੇ ਤੇ ਦੁਲਾਵਾਂ, ਕੂੜੈ ਠੀਸ, ਅੜਾੜੇ ਤੇ ਦੁਲਾਵਾਂ, ਕੂੜੇ ਨਹੀਂ ਕਹਿਣਾ, ਕੂੜੈ। ਪਾਈਐ, ਪਾਈਏ ਨਹੀਂ ਕਹਿਣਾ ਜੀ, ਪਾਈਐ।